ਸਤਿ ਸ਼੍ਰੀ ਅਕਾਲ, ਵੇਖ ਰਹੇ ਹੋ ਤੁਸੀਂ Punjab TV Prime. ਸਵਰਗਵਾਸੀ ਸਿੱਧੂ ਮੂਸੇਵਾਲੇ ਦੇ ਗਾਣੇ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਲੀਕ ਕੀਤੇ ਜਾਣ ਦੇ ਕਾਰਨ ਇੱਕ ਕੰਪਲੇਂਟ ਮਾਨਯੋਗ ਅਦਾਲਤ ਸ੍ਰੀ anandpursahib ਵਿਖੇ ਕਰਵਾਈ ਗਈ ਸੀ, ਜਿਸ ਦੀ ਪੇਸ਼ੀ ਵਜੋਂ ਅੱਜ ਸਿੱਧੂ ਮੂਸੇਵਾਲੇ ਦੇ ਪਿਤਾ ਸਰਦਾਰ ਬਲਕੌਰ ਸਿੰਘ ਮਾਨਯੋਗ ਅਦਾਲਤ ਸ੍ਰੀ anandpursahib ਵਿਖੇ ਪੇਸ਼ ਹੋਏ। ਜਾਣਕਾਰੀ ਦਿੰਦੇ ਹੋਏ ਉਹਨਾਂ ਨੇ ਕਿਹਾ ਕਿ ਮਾਨਯੋਗ ਜੱਜ ਸਾਹਿਬ ਦੇ ਕੋਲ ਮੈਂ ਆਪਣੇ ਬੇਟੇ ਦੇ ਲਿਖੇ ਹੋਏ ਗਾਣਿਆਂ ਨੂੰ ਚੋਰੀ ਹੋਣ ਦੇ ਮਾਮਲੇ ਦੇ ਵਿੱਚ ਪੂਰੀ ਜਾਣਕਾਰੀ ਦਿੱਤੀ ਹੈ ਕਿ ਕਿਸ ਤਰ੍ਹਾਂ ਉਸਦੇ ਲਿਖੇ ਹੋਏ ਗਾਣੇ ਚੋਰੀ ਹੋ ਗਏ। 47 ਦੇ ਕਰੀਬ ਸਿੱਧੂ ਮੂਸੇਵਾਲੇ ਦੇ ਗਾਣੇ ਚੋਰੀ ਹੋ ਗਏ ਹਨ ਤੇ ਇਸ ਦੇ ਚੱਲਦੇ ਹੋਏ ਉਹਨਾਂ ਵੱਲੋਂ ਤਿੰਨ ਬੰਦਿਆਂ ਦੇ ਖਿਲਾਫ ਕੰਪਲੇਂਟ ਲਿਖਾਈ ਗਈ ਹੈ, ਜਿਨ੍ਹਾਂ ਦੇ ਨਾਮ ਵੀ ਉਹਨਾਂ ਨੇ ਦੱਸੇ ਹਨ। ਮਾਨਯੋਗ ਅਦਾਲਤ ਵਿੱਚ ਪੇਸ਼ ਹੋਣ ਤੋਂ ਬਾਅਦ ਸਰਦਾਰ ਬਲਕੌਰ ਸਿੰਘ ਤਖਤ ਸ੍ਰੀ kesgarhsahib ਵਿਖੇ ਨਤਮਸਤਕ ਹੋਏ, ਜਿੱਥੇ ਹੁਣ ਪੰਥ ਦੇ ਚੜ੍ਹਦੀ ਕਲਾ ਦੀ ਅਰਦਾਸ ਕੀਤੀ ਅਤੇ ਉੱਥੇ ਹੀ ਸਰਬੱਤ ਦੇ ਭਲੇ ਦੀ ਅਰਦਾਸ ਕਰਦੇ ਹੋਏ ਉਹਨਾਂ ਨੇ ਕੀ ਜਾਣਕਾਰੀ ਦਿੱਤੀ, ਆਓ ਵੀ ਤੁਹਾਨੂੰ ਸੁਣਾ ਦਿੰਨੇ ਆ। ਸ਼੍ਰੀ anandpursahib ਤੋਂ Punjab TV Prime ਦੇ ਲਈ rakeshrana ਦੀ ਰਿਪੋਰਟ।
ਸਾਹਿਬ, ਕੋਰਟ 'ਚ ਆਏ ਹੋ, ਕਿਸ ਕਾਰਨ ਕਰਕੇ ਤੁਸੀਂ ਅੱਜ ਕੋਰਟ 'ਚ ਆਏ ਹੋ ਜੀ?
ਬੇਟਾ, ਇਹਨਾਂ ਕੁਛ 2-2.5 ਸਾਲ ਹੋ ਗਏ, ਉਦੋਂ ਨਾ ਇਹ ਸ਼ੁਭਦੀਪ ਦੇ ਹੁੰਦਿਆਂ ਉਹਦੇ ਗਾਣੇ ਚੋਰੀ ਕੀਤੇ ਸੀਗੇ ਜਿਹੜੇ ਮੁੰਡੇ ਉਹਦੇ ਨਾਲ ਕੰਮ ਕਰਦੇ ਸੀ, ਕੰਵਰ ਗਰੇਵਾਲ, ਇਹ ਜਸਵਿੰਦਰ ਸਿੰਘ ਤੇ ਇੱਕ ਦੋ ਮੁੰਡੇ ਸਾਡੇ ਪਿੰਡੋਂ ਹੀ ਆ।
ਠੀਕ ਹੈ।
ਉਹਨਾਂ ਨੇ ਇੱਕ ਫੋਕ ਮਾਫ ਨਾਂ ਦੀ ਕੰਪਨੀ ਬਣਾ ਕੇ ਮੇਰੇ ਬੇਟੇ ਦੇ 47 ਗਾਣੇ ਲੀਕ ਕਰਨ ਦਾ ਸੋਸ਼ਲ ਮੀਡੀਆ ਦੇ ਉੱਤੇ ਇਸ਼ਤਿਹਾਰ ਦੇ ਦਿੱਤਾ ਸੀ।
ਠੀਕ ਹੈ।
ਤੇ ਉਹਨਾਂ ਨੇ ਉਹਦੀ ਸ਼ੁਰੂਆਤ ਵਜੋਂ ਅਲਚੈਪੋ ਨਾਂ ਦਾ ਗਾਣਾ ਇੱਕ ਹੈ ਜਿਹੜਾ ਉਹ ਲੀਕ ਵੀ ਕਰਤਾ ਸੀਗਾ।
ਕਿਹੜੇ ਨਾਮ ਦਾ ਗਾਣਾ?
ਅਲਚੈਪੋ।
ਅੱਛਾ ਜੀ।
ਤਾਂ ਜਦੋਂ ਉਦੋਂ ਮੈਂ ਕੁਦਰਤੀ ਇਸੇ ਗੁਰਦੁਆਰਾ ਸਾਹਿਬ ਦੇ ਦਰਸ਼ਨਾਂ ਲਈ ਇੱਥੇ ਆਏ ਸੀਗੇ ਗੁਰੂ ਘਰ, ਤਾਂ ਜਦੋਂ ਸਾਨੂੰ ਪਤਾ ਲੱਗਿਆ ਤਾਂ ਅਸੀਂ ਉਦੋਂ ਇੱਥੇ ਇੱਕ ਕੰਪਲੇਂਟ ਫਾਈਲ ਕੀਤੀ ਸੀ। ਉਦੋਂ ਬਾਅਦ ਉਹਨਾਂ ਦੀਆਂ ਗ੍ਰਿਫਤਾਰੀਆਂ ਵੀ ਹੋਈਆਂ, ਇੱਕ ਦੋ ਜ਼ਮਾਨਤਾਂ ਲੈ ਕੇ ਭੱਜ ਗਏ, ਇੱਕ ਦੋ ਪੇਸ਼ ਹੀ ਨਹੀਂ ਹੋਏ। ਹਜੇ ਕੈਨੇਡਾ ਕਨੂਡਾ ਬੈਠਾ, ਜਿਹੜਾ ਕੰਵਰ ਗਰੇਵਾਲ ਹੈ ਉਹ ਕੈਨੇਡਾ ਬੈਠਾ ਹੈ। ਜਗਤਾਰ ਸਿੰਘ ਆਲਰੇਡੀ ਉਹਦੀ ਐਲਓਸੀ ਜਾਰੀ ਹੋਈ ਸੀ, ਉਹ ਦੁਬਈ ਜਾਣ ਲੱਗਿਆ ਅਰੈਸਟ ਹੋ ਗਿਆ ਸੀਗਾ ਤੇ ਇਹ ਦੋ ਜਣੇ ਮੇਰੇ ਖਿਆਲ ਜ਼ਮਾਨਤ ਤੇ ਬਾਹਰ ਨੇ। ਉਹ ਕੇਸ ਵੱਲ ਮੇਥੋਂ ਪੂਰਾ ਧਿਆਨ ਨਹੀਂ ਦਿੱਤਾ ਗਿਆ। ਮੈਂ ਅੱਜ ਉਸੇ ਦੇ ਸੰਬੰਧ 'ਚ ਹੀ ਆਪਣੇ ਜਿਹੜੇ ਬਿਆਨ ਦਰਜ ਕਰਾਉਣ ਆਇਆ ਸੀਗਾ ਇੱਥੇ ਮਾਨਯੋਗ ਅਦਾਲਤ ਦੇ ਵਿੱਚ।
ਮਾਨ
ਤੁਹਾਡੀ ਗਵਾਹੀ ਹੋ ਗਈ ਜੀ ਅੱਜ?
ਨਹੀਂ, ਗਵਾਹੀ ਨਹੀਂ ਸੀ ਰਾਜੇ, ਇਹ ਗਵਾਹੀ ਸਿਰਫ ਇੰਨੀ ਸੀ ਵੀ ਉਹਨਾਂ ਨੂੰ ਲੱਗਦਾ ਸੀ ਵੀ ਕੇਸ ਰੁਕ ਰਿਹਾ ਹੈ, ਨਾ ਤਾਂ ਮੇਥੋਂ ਪਹੁੰਚੇਗਾ ਕਿਉਂਕਿ ਮੈਂ ਉਧਰ ਉਲਝ ਗਿਆ ਆਪਣੇ ਕੇਸ ਦੇ ਵਿੱਚ। ਤਾਂ ਮੈਂ ਹੁਣ ਦਿਲਚਸਪੀ ਲਈ ਆ, ਆਪਾਂ ਇਹ ਕੇਸ ਨੂੰ ਅਦਾਲਤ ਦਾ ਸਹਿਯੋਗ ਕਰਾਂਗੇ, ਜਿਵੇਂ ਜਿਵੇਂ ਕੋਈ ਸੰਮਨ ਆਉਂਦਾ ਜਾਂ ਉਹਦੇ ਤੇ ਅੱਗੇ ਜੋ ਕਾਰਵਾਈ ਹੁੰਦੀ ਉਹ ਬਣਦੀ ਕਾਰਵਾਈ ਕਰਾਂਗੇ।
ਠੀਕ ਹੈ। ਜਿਹੜੇ ਗਾਣੇ ਜੋ ਲੀਕ ਕੀਤੇ ਹੈ, ਤੁਹਾਨੂੰ ਕੀ ਲੱਗਦਾ ਹੈ ਉੱਤੇ ਕਿਹੋ ਜਿਹੀ ਕਾਰਵਾਈ ਹੋਣੀ ਚਾਹੀਦੀ ਹੈ? ਕਿਉਂਕਿ ਇਸ ਵੇਲੇ
ਬਸ ਮੇਰਾ ਜੱਜ ਸਾਹਿਬ ਨੂੰ ਇਹ ਗੱਲ ਦੱਸਣ ਦਾ ਫਰਜ਼ ਬਣਦਾ ਸੀ ਵੀ ਇਹੀ ਵਿਅਕਤੀ ਨੇ ਜੇ ਇਹਨਾਂ ਨੇ ਕਨਸਪੀਰੇਸੀ ਦੇ ਅਧੀਨ ਪਹਿਲਾਂ ਰੰਜਿਸ਼ ਰੱਖੀ, ਉਸੇ ਰੰਜਿਸ਼ ਨੂੰ ਪਹਿਲਾਂ ਸਾਡੇ ਜਿਹੜਾ ਉਹਦਾ ਕੈਰੀਅਰ ਸੀ ਉਹਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ, ਫਿਰ ਉਹਨੂੰ ਫਿਜ਼ੀਕਲ ਖਤਮ ਕਰਵਾਤਾ।
ਠੀਕ ਹੈ।
ਇਹ ਪਹਿਲਾਂ ਵੀ ਸਾਡੇ ਦੁਸ਼ਮਣ ਸੀ, ਇਹ ਅੱਜ ਵੀ ਸਾਡੇ ਦੁਸ਼ਮਣ ਨੇ ਔਰ ਬੇਟੇ ਨੂੰ ਤਾਂ ਦੁਨੀਆ ਤੋਂ ਵਿਦਾ ਕਰ ਹੀ ਚੁੱਕੇ ਨੇ।
ਠੀਕ ਹੈ ਜੀ।
ਤਾਂ ਵੀ ਇਹਨਾਂ ਦੇ ਨਾਲ ਕੋਈ ਨਰਮੀ ਨਾ ਵਰਤੀ ਜਾਵੇ, ਇਹਨਾਂ ਨੂੰ ਜੋ ਵੀ ਕਾਨੂੰਨ ਦੇ ਮੁਤਾਬਕ ਬਣਦੀ ਸਜ਼ਾ ਜ਼ਰੂਰ ਮਿਲੇ।
ਠੀਕ ਹੈ।
ਇਹ ਤੁਹਾਡੇ ਸਾਹਮਣੇ ਹੀ ਅਸੀਂ ਉਹਨਾਂ ਦੇ 6-7 ਗਾਣੇ ਉਹਨਾਂ ਦੇ ਜਾਣ ਤੋਂ ਬਾਅਦ ਕਰ ਚੁੱਕੇ ਹਾਂ। ਅਸੀਂ ਬੈਕ ਟੂ ਬੈਕ ਉਹਨਾਂ ਦੇ ਗਾਣੇ ਛੱਡਦੇ ਰਵਾਂਗੇ। ਕੁਛ ਕੰਪਲੀਟ ਪਏ ਨੇ, ਕੁਛ ਹਾਲੇ ਤਿਆਰ ਕਰਨ ਵਾਲੇ ਵੀ ਨੇ, ਥੋੜ੍ਹਾ ਬਹੁਤਾ ਬਾਕੀ ਹੈ, ਕਿਸੇ ਦਾ ਥੋੜ੍ਹਾ ਮਿਊਜ਼ਿਕ 'ਚ ਕਮੀ ਹੈ ਕੋਈ, ਮਤਲਬ ਸਾਡੇ ਕੋਲੇ ਕਾਫੀ ਮੈਟਰ ਪਿਆ ਹਲੇ।
ਕਿੰਨੇ ਕੁ ਗਾਣੇ ਪਏ ਸਰ?
ਜੇ ਮੈਂ ਐਗਜੈਕਟ ਗਿਣਤੀ ਕਵਾਂ ਤਾਂ ਸ਼ਾਇਦ ਮੈਂ, ਪਰ ਕਾਫੀ ਪਿਆ।
ਚਲੋ।
ਆਪਾਂ ਲੰਬਾ ਸਮਾਂ ਮਾਰਕੀਟ ਚੋਂ ਬਾਹਰ ਜਾਣ ਵਾਲੇ ਨਹੀਂ ਹੈਗੇ। ਬਾਕੀ ਉਹਦਾ ਹੋਲੋਗ੍ਰਾਮ ਤਿਆਰ ਹੋ ਜਾਊਗਾ।
ਫਾਈਨਲ ਡੱਬਿੰਗ ਵਗੈਰਾ ਹੋ ਚੁੱਕੀ ਸਾਰਿਆਂ ਦੀ?
ਬਿਲਕੁਲ ਬਿਲਕੁਲ, ਬਾਕੀ ਥੋੜ੍ਹਾ ਮੋਟਾ ਜਿਹੜਾ ਕੰਮ ਉਹ ਕਰਦੇ ਦਿੰਦੇ ਟੀਮ ਸਾਡੀ।
ਰਿਸਪੌਂਸ ਅੱਛਾ ਮਿਲ ਰਿਹਾ ਜੀ?
ਜੀ,
ਰਿਸਪੌਂਸ ਅੱਛਾ ਮਿਲ ਰਿਹਾ ਜੀ?
ਬਹੁਤ ਬਹੁਤ ਵਧੀਆ।
ਰਿਸਪੌਂਸ
ਤੇਰੇ ਸਾਹਮਣੇ ਮਤਲਬ ਹੁਣ ਦੋ ਐਲਬਮਾਂ ਉਸੇ ਦਿਨ ਰਿਲੀਜ਼ ਹੋਈਆਂ ਸੀ ਤੁਹਾਡੇ ਸਾਹਮਣੇ, ਤੇ ਪਰੰਤੂ ਐਲਬਮਾਂ ਦਾ ਤੁਸੀਂ ਦੇਖੋ ਸੋਸ਼ਲ ਮੀਡੀਆ 'ਤੇ ਸਰਚ ਮਾਰ ਕੇ ਵੀ ਗਾਣਾ ਕਿੱਥੇ ਹੈ ਤੇ ਬਾਕੀ ਉਹਦੇ
1-1 ਕਰੋੜ ਵੀ ਹੋ ਗਏ।
ਠੀਕ ਹੈ, ਠੀਕ ਹੈ, Thank you.
ਕੰਪੀਟੀਟਰ ਕਿੱਥੇ ਨੇ।
ਤੁਸੀਂ ਰਾਜਨੀਤਿਕ ਤੌਰ ਤੇ ਵੀ ਲੋਕਾਂ ਦੇ ਵਿੱਚ ਵਿਚਰਦੇ ਹੋ ਤੇ ਹਰਿਆਣੇ ਦੀਆਂ ਚੋਣਾਂ ਦੇ ਵਿੱਚ ਜਿਸ ਤਰ੍ਹਾਂ ਆਮ ਆਦਮੀ ਪਾਰਟੀ ਦਾ ਗੱਠਜੋੜ ਨਹੀਂ ਹੋਇਆ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਗੱਠਜੋੜ ਹੋਣਾ ਚਾਹੀਦਾ ਹੈ ਜਾਂ ਨਹੀਂ ਹੋਣਾ ਚਾਹੀਦਾ ਜੀ?
ਬੇਟਾ, ਇਹ ਹਰੇਕ ਸਟੇਟ ਦੀ ਆਪੋ ਆਪਣੀ ਸਿਚੁਏਸ਼ਨ ਹੁੰਦੀ ਹੈ। ਇਹਦੇ ਉੱਤੇ ਮੈਂ ਕੋਈ ਮਤਲਬ ਬਿਆਨ ਦੇਣ ਦੇ ਆਪਣੇ ਆਪ ਨੂੰ ਕਾਬਲ ਨਹੀਂ ਮੰਨਦਾ, ਕਿਉਂਕਿ ਉਹਨਾਂ ਨੇ ਆਪਣੀ ਜੋ ਉਹਨਾਂ ਦੀ ਸਿਆਸੀ ਕੰਡੀਸ਼ਨ ਹੈ ਨਾ, ਉਹਦੇ ਹਿਸਾਬ ਨਾਲ ਹੁੱਡਾ ਸਾਹਿਬ ਫੈਸਲਾ ਜਾਂ ਉੱਥੋਂ ਦੀ ਲੀਡਰਸ਼ਿਪ ਹੈ, ਜਿਹੜੀ ਹਾਈ ਕਮਾਂਡ ਹੈ, ਉਹਦਾ ਫੈਸਲਾ ਹੈ। ਤਾਂ ਫੈਸਲਾ ਜੋ ਵੀ ਹੋਊਗਾ, ਅਸੀਂ ਉਹਨਾਂ ਦੇ ਨਾਲ ਆ।
ਠੀਕ ਹੈ। ਸਿੱਧੂ ਸਾਹਿਬ, ਥੋੜਾ ਅੱਗੇ ਹੋ ਜਾਓ।
ਕਰੋਗੇ ਚੋਣਾਂ 'ਚ?
ਨਹੀਂ ਨਹੀਂ, ਪਹਿਲਾਂ ਅੱਜ ਦੇ ਕੇਸ।
ਜਿੱਦਾਂ ਕੋਈ ਹਾਈ ਕਮਾਂਡ ਦਾ ਹਲੇ ਮੇਰਾ ਕੋਈ ਹਲੇ ਤੱਕ ਤਾਂ ਕੋਈ ਮਨ ਨਹੀਂ ਹੈ। ਜੇ ਕੋਈ ਜਿੱਦਾਂ ਦਾ ਕੋਈ ਹਾਈ ਕਮਾਂਡ ਵੱਲੋਂ ਹੁਕਮ ਮਿਲਦਾ ਤਾਂ ਜ਼ਰੂਰ ਕਰਾਂਗੇ।
ਥੋੜਾ।
ਸਿੱਧੂ ਸਾਹਿਬ ਫਸਟ।